ਤੁਹਾਨੂੰ ਲੱਗਦਾ ਕਿ Raja Warring ਨੂੰ ਇਹ ਬਿਆਨ ਦੇਣਾ ਚਾਹੀਦਾ ਸੀ? ਜਿਹੜੀ ਵੀਡੀਓ ਦੇਖੀ, ਉਸ ਵੀਡੀਓ ਤੋਂ ਤੁਸੀਂ ਕੀ ਅੰਦਾਜ਼ਾ ਲਾਇਆ, ਜਿਹੜੇ ਪਿੱਛੇ ਉਹਨਾਂ ਦੇ ਆਗੂ ਬੈਠੇ ਸੀ Raja Warring ਦੇ?
ਉਹ ਹੱਸਦੇ ਉਹ ਹੱਸਦੇ ਪਏ ਸੀ ਭਾਈ ਉਹਦੇ ਬਿਆਨ ਤੇ ਕਿ ਬੋਲੀ ਕੀ ਜਾਂਦਾ ਪਿਆ Raja Warring.
ਹੂੰ
ਬੈਠਾ ਮਾਲਵੇ ਦੀ ਧਰਤੀ ਤੇ ਬਿਆਨ ਆ ਕੇ ਤੂੰ ਮਾਝੇ ਦੀ ਧਰਤੀ ਲਾਉਂਦੇ ਪਾ, ਮਾਝੇ ਤੇ ਇਤਿਹਾਸ ਚੈੱਕ ਕਰ ਲੈ ਇੱਕ ਵਾਰੀ ਆ ਕੇ।
ਹੂੰ
ਤੂੰ ਭਰਾ ਇੰਦਰਾ ਗਾਂਧੀ ਟੀ ਸ਼ਰਟ ਪਾ ਕੇ ਤੂੰ ਕਹਿੰਦਾ ਮੇਰੀ ਮਾਂ ਵਾ, ਇਹ ਉਹੋ ਹੀ ਮਾਂ ਦੀ ਗੱਲ ਕਰਨਾ ਜਿਹਨੇ ਆਪਣੇ ਅਕਾਲ ਤਖਤ ਸਾਹਿਬ ਦੇ ਉੱਤੇ ਅਟੈਕ ਫੌਜਾਂ ਨੇ ਮਤਲਬ ਕਿ ਟੈਂਕਾਂ ਨਾਲ ਗੋਲੇਬਾਰੀ ਕੀਤੇ, ਹਨਾ।
ਹੂੰ ਹੂੰ ਹੂੰ
ਭਾਜੀ ਇਹ ਮੈਨੂੰ ਨਹੀਂ ਸਮਝਦਾ ਲੱਗਦੀ ਕਿ ਇਹੋ ਜਿਹੇ ਬਿਆਨਬਾਜ਼ੀ ਕਿਉਂ ਦਿੰਦੇ ਆ ਕੇ, ਮਤਲਬ ਜਾਣ ਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਪਏ, ਤੇ ਜਾਣ ਬੁੱਝ ਕੇ ਮਾਹੌਲ ਹੀ ਖਰਾਬ ਕਰਨਾ ਚਾਹੁੰਦੇ ਪਏ।
ਹੂੰ ਹੂੰ ਹੂੰ
ਇਹਨਾਂ ਨੂੰ ਕਿਸੇ ਨੂੰ ਕੋਈ ਗੱਲ ਵੀ ਨਹੀਂ ਕਹੀ, ਆਪਣੇ ਮੂੰਹੋਂ ਆ ਕੇ ਜਵਾਬ ਲਾ ਦਿੰਦੇ ਆ ਕੇ। ਮੈਂ ਤੇ ਇਹਨਾਂ ਨੂੰ ਕਦੀ ਕਿਹਾ ਵੀ ਨਹੀਂ ਚੀਜ਼ ਵੱਲੋਂ, ਨਾ ਮੈਂ ਕਿਸੇ ਸੰਗਤ ਨੂੰ ਜਾ ਕੇ ਚੀਜ਼ ਬਾਰੇ ਪ੍ਰਚਾਰ ਕੀਤਾ ਹੋਵੇ।
ਹੂੰ ਹੂੰ
ਹਾਂ, ਇੰਨਾ ਜ਼ਰੂਰ ਕਹੀਦਾ ਖਾਲਸਾ ਰਾਜ ਸਾਨੂੰ ਚਾਹੀਦਾ ਵਾ, ਇਹ ਤੇ ਕਹਿੰਦੇ ਪਹਿਲ ਦੇ ਆਧਾਰ ਤੇ ਖਾਲਸਾ ਰਾਜ ਹੋਣਾ ਚਾਹੀਦਾ ਵਾ।
ਹੂੰ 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 ਮਤਲਬ ਤੁਸੀਂ ਹੂੰ ਮਤਲਬ ਤੁਸੀਂ ਖਾਲਿਸਤਾਨ ਦੀ ਕੋਈ ਮੈਂ ਉੱਥੇ ਪ੍ਰਚਾਰ ਨਹੀਂ ਕਰ ਰਹੇ।
ਹੁਣ ਜਿਹੜਾ ਰਾਜੇ Raja Warring ਦਾ ਜਿਹੜਾ ਬਿਆਨ ਆਇਆ ਵਾ, ਹਨਾ, ਪਰ ਮੈਨੂੰ ਇਹ ਇਹ ਮੈਨੂੰ ਇਹ ਨਹੀਂ ਸਮਝ ਆਈ ਜਿਹੜਾ Raja Warring ਨੇ ਬਿਆਨ ਦਿੱਤਾ ਵਾ, ਪਰ Raja Warring ਨੂੰ ਇਹ ਨਹੀਂ ਚੇਤਾ ਆਉਂਦਾ ਪਿਆ ਕਿ ਦਿੱਲੀ ਦੇ ਸਿੱਖਾਂ ਦੀ ਕਿੰਨੀ ਨਸਲਕੁਸ਼ੀ ਕੀਤੀ ਗਈ ਹੈ, ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਉਹਨੂੰ ਅੱਗ ਲਾ ਕੇ ਸਾੜਿਆ ਗਿਆ, ਸਿੱਖਾਂ ਦੇ ਘਰ ਸਾਰੇ ਖਰਾਬ ਹੋ ਚੁੱਕੇ ਨੇ, ਸਿੱਖਾਂ ਦੀਆਂ ਕੁੜੀਆਂ ਦਾ ਬਲਾਤਕਾਰ ਉੱਥੇ ਹੋਇਆ, ਕੀ ਕੁਛ ਨਹੀਂ ਹੋਇਆ।
ਹੂੰ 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 ਹੂੰ
ਇਹ ਬਿਆਨ ਲਾਉਣ ਲਈ ਕਿਤੇ ਨਾ ਕਿਤੇ ਸੋਚਣਾ ਚਾਹੀਦਾ ਇਹਨਾਂ ਨੂੰ ਕਿ ਬਿਆਨ ਉਹ ਲਾਓ ਜਿਹੜਾ ਸਹੀ ਹੋਵੇ।
ਹੂੰ ਇੱਕ
ਇਹਨਾਂ ਦੇ ਪਿੱਛੇ ਪ੍ਰਤਾਪ ਸਿੰਘ ਬਾਜਵਾ ਬੈਠੇ, ਉਹਨਾਂ ਫੇਸ ਦਾ ਰਿਐਕਸ਼ਨ ਵੇਖੋ ਉਸ ਟਾਈਮ ਜਦੋਂ ਬਿਆਨ ਬੋਲ ਦਿੰਦੇ ਉੱਥੇ।
ਹੂੰ।